ਹਾਂਜੀ।
ਉਹ ਅੱਛਾ, ਕਿਆ ਕਰੀਏ ਜੀ, ਬਚਪਨ ਯਾਦ ਆ ਗਿਆ ਤਾਸ਼ ਨੂੰ ਦੇਖ ਕੇ, ਕਿਉਂਕਿ ਕੋਈ ਟਾਈਮ ਹੁੰਦਾ ਤਾਂ ਅਸੀਂ ਚੌਂਕ ਦੇ ਵਿੱਚ ਲਾਈਟ ਚਲੇ ਜਾਣੀ, ਯਾਰਾਂ ਦੋਸਤਾਂ ਨੇ ਇਕੱਠੇ ਹੋ ਕੇ ਸੀਪਾਂ ਖੇਲਣੀਆਂ, ਭਾਬੀ, ਦਿਓਰ, ਸਾਰ ਪਰਸਾਰ। ਉਹ ਬਚਪਨ ਯਾਦ ਆ ਗਿਆ ਤਾਸ਼ ਨੂੰ ਦੇਖ ਕੇ। ਜਦ ਮਨਿੰਦਰ ਖੇਲਦਾ ਨਾ, ਤਾਂ ਫਿਰ ਸਾਨੂੰ ਵੀ ਲਾ ਲੈਂਦਾ ਨਾਲ, ਤੇ ਫਿਰ ਉਹ ਗੱਲਾਂ ਸਾਨੂੰ ਚੇਤੇ ਆਉਂਦੀਆਂ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਹੈ ਜੀ, ਕੱਲ੍ਹ ਅਸੀਂ ਗਏ ਤੇ ਭੈਣ ਕੋਲ, ਤੇ ਭੈਣ ਨੂੰ ਦੇ ਕੇ ਆਏ ਜੀ ਝੱਕਰਾ।
ਝੱਕਰਾ।
ਤੇ ਪ੍ਰਮਾਤਮਾ ਜਿਹੜੇ ਇਹ ਤਿਉਹਾਰ ਸਭ ਦੇ ਹੱਸਦੇ ਵਸਦੇ ਭਾਈ ਸਭ ਨੂੰ ਆਉਣ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਜਿਹੜਾ ਹੁਣ ਦਿਨ ਆ ਜੀ, ਦਿਨ ਮਨਿੰਦਰ ਤੇ ਅੰਗਦ ਦਾ, ਨਾਨਕਿਆਂ ਵੱਲੋਂ ਆਈ ਆ ਜੀ ਇਹਦੀ ਨਾਨੀ, ਉਹ ਲੈ ਕੇ ਆਈ ਆ ਜੀ ਇਹਨਾਂ ਵਾਸਤੇ ਝੱਕਰਾ। ਝੱਕਰੇ ਦੇ ਵਿੱਚ ਹੁਣ ਕਿਆ ਕਿਆ ਤੁਹਾਨੂੰ ਆਪਾਂ ਦੱਸਦੇ ਆ। ਪਹਿਲਾਂ ਉਹ ਤੋਂ ਪਹਿਲਾਂ ਚਰਨਜੀਤ ਬੈਠੇ ਆ, ਇਹਦੇ ਨਾਲ ਵੀ ਮੁਲਾਕਾਤ ਕਰ ਲਓ। ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਇਹ ਦਿਨ ਦਾ ਹੈ ਨਾ, ਸਭ ਨੂੰ ਇਹ ਚਾਅ ਹੁੰਦਾ ਹੈ, ਕਿਉਂਕਿ ਦੇਖੋ ਮਹਾਰਾਜ ਇੱਕ ਇੱਕ ਦਾਤ ਤਾਂ ਸਭ ਨੂੰ ਹੈ ਨਾ, ਵੀ ਸਭ ਨੂੰ ਚਾਹੀਦੇ ਨੇ ਇਹ ਮਿੱਠੀਆਂ ਮੁਰਾਦਾਂ।
ਨਾ, ਨਾ ਦਿਓ।
ਮੰਮੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਜਿੱਦਾਂ ਸਾਨੂੰ ਪਤਾ ਵੀ ਝੱਕਰਿਆਂ ਦਾ ਤਿਉਹਾਰ ਆ, ਤੇ ਅੰਗਦ ਦੀ ਪਹਿਲੀ ਝੱਕਰੀ ਆ, ਮਨਿੰਦਰ ਦੀ ਨੌਵੀਂ ਆ। ਚਲੋ ਜਿੰਨਾ ਕੁ ਹੈ ਨਾ ਗਰੀਬੀ ਦਾ ਵਾ ਹੋ ਸਕਦਾ, ਤੇ ਸਭ ਨੂੰ ਚਾਅ ਹੁੰਦਾ। ਤੇ ਪਹਿਲਾਂ ਅਸੀਂ ਕੱਲ੍ਹ ਭੈਣ ਨੂੰ ਦੇ ਕੇ ਆਏ, ਪਰਮਾਤਮਾ ਰਾਜੀ ਰੱਖੇ ਸਭ ਦੇ ਬੱਚਿਆਂ ਨੂੰ। ਵੀ ਸਾਨੂੰ ਵੀ ਚਾਅ ਤੀ ਹੈ ਨਾ ਕਰਨ ਦਾ ਬਹੁਤ, ਸ਼ਿੱਬੂ ਦਾ, ਸਾਰੇ ਨਿਆਣਿਆਂ ਦੇ ਹੁੰਦਾ। ਵੈਸੇ ਚਲੋ ਹੁਣ ਜਿਹੜੇ ਰੀਤੀ ਰਿਵਾਜ ਬਣੇ ਹੋਏ ਆ, ਕਹਿ ਦਿੰਦੇ ਮੁੰਡਿਆਂ ਦਾ ਵੀ ਉਹ ਵੀ ਭਾਈ ਮੰਨਣਾ ਪੈਂਦਾ। ਤੇ ਅੰਗਦ ਦੀ ਪਹਿਲੀ ਝੱਕਰੀ ਹੈ ਤੇ ਮੰਮੀ ਵੀ ਆਈ ਆ। ਮੰਮੀ ਕੱਲ੍ਹ ਕਹਿੰਦੇ, ਫਿਰ ਮੰਮੀ ਨੂੰ ਮੈਂ ਦੱਸਿਆ ਕੱਲ੍ਹ ਅਸੀਂ ਭੈਣ ਕੋਲ ਨਹੀਂ ਜਾਣਾ। ਫਿਰ ਮੰਮੀ ਕਹਿੰਦੀ ਚੱਲ ਕੋਈ ਨਾ ਭਾਈ, ਉਹ ਵੀ ਜ਼ਰੂਰੀ ਹੈ, ਤੁਸੀਂ ਉੱਥੇ ਦੇ ਆਓ ਸਵੇਰ, ਵੀ ਉਹ ਵੀ ਜ਼ਰੂਰੀ ਹੈ। ਕੋਈ ਖਾਣ ਪੀਣ ਦਾ ਨਹੀਂ ਭੁੱਖਾ ਹੁੰਦਾ। ਮੰਮੀ ਕਹਿੰਦੀ ਤਾਂ ਇੱਕ ਪਿਆਰ ਹੁੰਦਾ ਹੈ, ਇੱਕ ਹੈ ਨਾ ਮਾਮਿਆਂ ਤੇ ਆਸ ਹੁੰਦੀ ਆ। ਤੇ ਇੱਧਰ ਕੱਲ੍ਹ ਵੀ ਮੇਰੇ ਭਾਈ ਨੂੰ ਛੁੱਟੀ ਤੀ, ਉਹ ਕਹਿੰਦੀ ਮੈਂ ਆਉਣਾ। ਫਿਰ ਕੱਲ੍ਹ ਉਹਨੂੰ ਮੈਂ ਕਹਿ ਤਾ ਵੀ ਅਸੀਂ ਭੈਣ ਕੋਲ ਨਹੀਂ ਜਾਣਾ। ਥੋੜ੍ਹਾ ਮਨਿੰਦਰ ਦੇ ਡੈਡੀ ਨੂੰ ਟਾਈਮ ਬਾਹਰ ਲੱਗ ਗਿਆ, ਉਹਦੇ ਕਰਕੇ ਫਿਰ ਉਹਨਾਂ ਨੇ ਕੱਲ੍ਹ ਸਾਨੂੰ, ਅਸੀਂ ਗਏ 3 ਕੁ ਵਜੇ, ਫਿਰ ਉਹਦੇ ਬਾਅਦ ਹੋ ਗਏ ਸੀ ਲੇਟ, 6:30 ਵਜੇ ਤੱਕ ਅਸੀਂ ਵਾਪਸ ਆਏ ਆ। ਚਲੋ ਜਾ ਹੋ ਗਿਆ ਵਧੀਆ, ਸਭ ਧੀਆਂ ਦੇਖਦੀਆਂ ਨੇ। ਚਲੋ ਘਰ ਤਾਂ ਮਹਾਰਾਜ ਨੇ ਕੋਈ ਨਹੀਂ ਛੱਡੀ ਇਹਨਾਂ ਦੇ ਘਰ 'ਚ, ਪਰ ਇੱਕ ਆਸ ਹੁੰਦੀ ਆ ਭਾਈ ਦੇ ਆਉਣ ਦੀ, ਬਹਾਨੇ ਸਿਰ ਵੀ ਚੱਲ ਭੈਣ ਆ, ਭਰਜਾਈ ਜੋ ਵੀ, ਵੀ ਆਊਗਾ ਸਾਡੇ ਘਰ।
ਭਤੀਜੇ ਆਉਣਗੇ, ਭਤੀਜੀ ਆਊ। ਤੇ ਇੱਧਰ ਮਾਤਾ ਵੀ ਪਹੁੰਚੀ ਹੋਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਪੁੱਤ, ਤਿਉਹਾਰ ਹੈ।
ਹਾਂ।
ਧੀਆਂ ਭੈਣਾਂ ਸਭ ਦੀਆਂ ਕਹਿੰਦੇ ਝੋਲੀਆਂ ਭਰੇ ਮਹਾਰਾਜ ਸਭ ਦੀ, ਐ ਮੁਰਾਦਾਂ ਪੂਰੀਆਂ ਸਭ ਦੀਆਂ ਕਰੇ। ਠੀਕ ਹੈ, ਜਿੰਨਾ ਕੁ ਸਰਿਆ ਓਨਾ ਕੁ ਭਾਈ ਨੇ ਭੇਜਤਾ। ਭਾਈ ਵਿਚਾਰਾ ਆਪਣਾ ਜਾਂਦਾ ਉੱਥੇ ਡਿਊਟੀ ਤੇ, ਭਰਜਾਈ ਦੇ ਬੱਚਾ ਹੋਣਾ ਜੀ, ਤਾਂ ਕਰਕੇ ਅੱਖਾਂ ਮਹਾਰਾਜ ਕੋਲ।
ਜੀ ਦੇ ਦੇਵੇ ਉਹਨੂੰ ਕੋਈ ਵੀ, ਜੇ ਕੁੜੀ ਦੇਵੇ, ਜੇ ਮੁੰਡਾ ਦੇਵੇ, ਨਾਲ ਰਲਦਾ ਦੇ ਦੇਵੇ ਸਾਨੂੰ।
ਹਾਂ,
ਠੀਕ ਹੈ, ਆਪਣੇ ਖੁਸ਼ੀ ਖੁਸ਼ੀ ਆਪਣੇ ਹਾੜੀ ਸੁੱਟ ਦੇਣ। ਬਾਕੀ ਭਾਈ ਜਿੰਨਾ ਸਰਿਆ ਗਰੀਬ ਨੇ ਭੇਜਤਾ ਵਿਚਾਰੇ ਨੇ।
ਹਾਂ।
ਠੀਕ ਹੈ, ਇਹ ਚਾਅ ਸੀ, ਸਾਨੂੰ ਚਾਅ ਹੁੰਦਾ ਹਰੇਕ ਦੂਏ ਭੈਣ ਭਾਈ ਨੂੰ ਵੀ ਹਾਂ ਸਾਡੇ ਧੀਆਂ ਪੁੱਤਾਂ ਦੇ ਕੋਈ ਜਵਾਕ ਚਾਹੀਦੇ ਨੇ ਤਾਂ ਅਸੀਂ ਜਾਈਏ ਆਨੇ ਬਹਾਨੇ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਮੰਮੀ ਵੀ ਵਿਚਾਰੀ, ਤੇ ਕੱਲ ਉਹਨੂੰ ਮੈਂ ਜਵਾਬ ਦੇਤਾ, ਉਹ ਕਹਿੰਦਾ ਅੱਜ ਭਾਈ ਮੈਨੂੰ ਛੁੱਟੀ ਨਹੀਂ, ਵੀ ਫਿਰ ਤਾਂ ਅੱਜ ਮੰਮੀ ਆਊਗੀ। ਮੈਂ ਕਿਹਾ ਚੱਲ ਕੋਈ ਨਾ, ਤੁਹਾਡਾ ਕਿਹੜਾ ਵੰਡਿਆ ਹੁਣ ਸਾਡਾ ਨਹੀਂ ਕੁਛ। ਅਸੀਂ ਕੱਲ ਮੰਮੀ ਨੂੰ ਕਹਿੰਦੇ ਨਾ ਚੱਲ, ਮੰਮੀ ਕਹਿੰਦੀ ਤੈਨੂੰ ਪਤਾ ਮੇਰੇ ਘਰ ਵਿੱਚ ਮਿਸਤਰੀ ਲੱਗੇ ਵੀ ਉਹ ਵੀ ਇੱਕ ਜਣਾ ਚਾਹੀਦਾ, ਤੂੰ ਜਾਂ ਮੈਂ ਚਾਹੀਦੀ ਹਾਂ, ਵੀ ਜਦ ਤੁਸੀਂ ਜਾਣ ਵਾਲੇ ਬੈਠੇ। ਉਹੀ ਗੱਲ ਹੋ ਗਈ। ਚੱਲ ਮੰਮੀ ਕਹਿੰਦੀ ਭਾਈ ਜੇ ਤੈਨੂੰ ਨਹੀਂ ਛੁੱਟੀ, ਹੁਣ ਬਹੂ ਤਾਂ ਇਕੱਲੀ ਜਾ ਨਹੀਂ ਸਕਦੀ, ਤੇ ਨਾ ਉਹ ਆਹ ਹਾਲਤ ਵਿੱਚ ਤੁਹਾਨੂੰ ਪਤਾ ਵੀ ਮੋਟਰਸਾਈਕਲਾਂ ਤੇ ਬੰਦੇ ਤੋਂ ਆ ਹੁੰਦਾ, ਤੇ ਇਹਦੇ ਕਰਕੇ ਫਿਰ ਮੰਮੀ ਕਹਿੰਦੀ ਚੱਲ ਭੱਜ ਕੇ ਪੁੱਤ ਮੈਂ ਫੜਾ ਨਹੀਂ, ਕਿਉਂਕਿ ਮੰਮੀ ਨੇ ਵੀ ਕੱਲ ਚੱਕਰੀ ਰੱਖਣੀ ਆ। ਇਹਨਾਂ ਦਾ ਵੀ ਵਰਤ ਆ, ਸਾਡੇ ਰੱਖਦੇ ਨੇ ਜਿੰਨਾ ਚਿਰ ਵੀ ਗਾਹਾਂ ਨੂੰ ਪਰਮਾਤਮਾ ਕੋਈ ਵੀ ਜੀ ਦੇ ਦੇਵੇ, ਫੇਰ ਆਪਾਂ ਗਾਹਾਂ ਦੇ ਦਿੰਨੇ ਆ। ਕਿਉਂਕਿ ਮੰਮੀ ਨੇ ਕੱਲ ਨੂੰ ਵਰਤ
ਚੱਕਰ ਪਤਾ ਕਿਆ ਜੀ, ਇਹ ਤਾਂ ਗੱਲਾਂ ਕਰਨ ਲੱਗੇ ਹੋਏ ਆ ਮਾਤਾ ਤੇ ਚਰਨਜੀਤ ਓਟ ਮਟੋਲ ਦੀਆਂ। ਮਾਮਾ ਤੇ ਤਾਂ ਨਹੀਂ ਆਇਆ, ਮਾਮੇ ਨੂੰ ਆਇਆ ਤਾਂ ਵੀ ਕਿਤੇ ਭਾਣਜੇ ਐ ਨਾ ਕਹਿਣ ਆਏ ਆਹ ਕੱਪੜੇ ਨਹੀਂ ਲੈਣੇ, ਆਹ ਚੀਜ਼ਾਂ ਲਿਆ ਮਾਮੇ ਆਹ, ਤਾਂ ਕਰਕੇ ਉਹਨੇ ਕਿਹਾ ਵੀ ਮੇਰੇ ਨਾਲ ਤਾਂ ਇਹਨਾਂ ਨੇ ਭਾਈ ਮੰਨਣਾ ਨਹੀਂ ਕਹਿਣਾ, ਮੈਨੂੰ ਜਾਣਾ ਪੈਣਾ, ਮੇਰੇ ਪੈਸੇ ਲੱਗਣਗੇ, ਵੀ ਇਹਦੇ ਨਾਲ ਵਧੀਆ ਮੈਂ ਮਾਤਾ ਨੂੰ ਭੇਜ ਦੇਵਾਂ, ਹਨਾ? ਐ ਤਾਂ ਬਹਾਨਾ ਸੋਹਣਾ ਹੋ ਜਾਂਦਾ।
ਹਾਂ।
ਕਿੱਥੇ 100 ਰੁਪਏ ਨਾਲ ਸਰ ਜਾਣਾ, ਕਿੱਥੇ 1000 ਲੱਗਣਾ।
ਚੱਲ।
ਹੈ? ਹੁਣ ਮਨਿੰਦਰ ਜੀ ਦੇ ਕਹਿ ਸਕਦਾ?
100 ਲੱਖਾਂ ਦਾ
ਹਾਂ।
ਸਮਝਦੇ ਨਹੀਂ। ਹੁਣ ਤੈਨੂੰ ਤਾਂ ਅਸੀਂ ਕਹਿ ਨਹੀਂ ਸਕਦੇ।
ਹਾਂ।
ਹੁਣ ਤਾਂ ਇਹ ਕਹਿ ਸਕਦੇ ਆ ਵੀ ਮਾਮੇ ਆਖਿਆ ਲਿਆਂਦਾ 100 ਰੁਪਈਆ, ਸਾਨੂੰ ਨਹੀਂ ਪਤਾ।
ਹਾਂ।
ਤਾਂ ਨਹੀਂ ਆਇਆ, ਸਾਨੂੰ ਪਤਾ ਜਿਹੜੇ ਤੂੰ ਬਹਾਨੇ ਨਾ ਲਾਇਆ ਕਰ।
ਚੱਲ ਕੋਈ ਨੀ, ਤੂੰ ਜਿੱਦਾਂ ਮਰਜ਼ੀ ਸਾਹ ਭਾਈ, ਜ਼ੋਰ ਆ ਤੇਰਾ, ਤੂੰ ਕਹਿ ਸਕਦਾ।
ਦੇਖੋ, ਉਹਦੀ ਮਿਹਨਤ, ਉਹਦੀ ਚੀਜ਼ ਹੈ ਇਹ, ਠੀਕ ਨੀ?
ਚੱਲ।
ਉਹਦੀ ਕਮਾਈ ਹੈ, ਮਹਾਰਾਜ ਬਰਕਤ ਪਾਵੇ ਉਹਦੀ ਕਮਾਈ 'ਚ।
ਮਨਿੰਦਰ ਡੈਡੀ, ਧੰਨਵਾਦ ਤੇਰਾ।
ਧੰਨਵਾਦ ਬਹੁਤ ਵਧੀਆ।
ਵੀ ਜਿਹੜਾ ਤੈਂ ਜਦ ਦੇ ਟਾਈਮ 'ਚ ਮੇਰੇ ਭਾਈ ਨੂੰ ਸਾਂਭਿਆ, ਚਲੋ ਆਪਣੇ ਅੱਜ ਪੈਰਾਂ ਤੇ ਆ, ਜਿੰਨੇ ਕੁ ਜੋਗਾ ਭੇਜਦਾ ਹੈ, ਤੇਰੀ ਬਦੌਲਤ। ਜੇ ਜਦ ਦਾ ਟਾਈਮ ਕਟਾਇਆ, ਠੀਕ ਆ ਨਾ, ਵੀ ਭੈਣ ਭਾਈਆਂ ਦਾ ਸਹਾਰਾ ਬਹੁਤ ਬੜਾ ਹੁੰਦਾ। ਜਿਹੜੇ ਹਾਲਾਤਾਂ ਵਿੱਚ ਮੇਰਾ ਭਾਈ ਪਿਆ ਸੀ, ਹਾਂ, ਆਪਣੇ ਘਰ ਚਲੇ ਗਿਆ ਖੁਸ਼ੀ ਖੁਸ਼ੀ, ਤਾਂ ਸਾਨੂੰ ਦੇਣ ਜੋਗਾ ਹੋਇਆ।
ਉਹ ਨਹੀਂ ਗੱਲਾਂ ਹੁੰਦੀਆਂ, ਦੇਖ ਚੱਲ ਜੀ, ਧੰਨ ਧੁੰਨ ਬਾਤ ਦਾ ਕੋਈ ਗੱਲ ਨਹੀਂ ਹੁੰਦੀ ਹੁੰਦੀ।
ਜਿੱਥੇ ਹੈਗਾ ਉੱਥੇ ਹੈਗਾ।
ਅਸਾਨ ਦੀ ਵੀ ਗੱਲ ਨਹੀਂ ਹੁੰਦੀ ਹੁੰਦੀ ਕੋਈ, ਠੀਕ ਆ। ਇਹ ਤਾਂ ਗੱਲਾਂ ਹੁੰਦੀਆਂ ਵੀ ਭਾਈ ਦੇਖੋ, ਜਿਹੜੀ ਪ੍ਰਮਾਤਮਾ ਨੇ ਜਿੱਦਾਂ ਡਿਊਟੀ ਲਾਈ, ਉਹ ਬੰਦਾ ਕਰ ਲੈਂਦਾ ਹੈ।
ਕਰ ਲੈਂਦਾ। ਪਰ ਉਹ ਵੀ ਉਹ ਕਰਦਾ ਹੁੰਦਾ ਜਿਹੜਾ ਸਮਝਦਾ ਹੈ।
ਉਹ ਸਮਝਦਾ, ਮੈਂ ਮੰਨ ਗਿਆ, ਮੇਰੀ ਗੱਲ ਮੈਂ ਮੰਨ ਗਿਆ।
ਹਾਂਜੀ।
ਕੱਲ੍ਹ ਦਾ ਜਿਹੜਾ ਇਹ ਸਮਾਂ ਹੈ ਨਾ, ਇਹ ਜਿਹੜਾ ਸਮਾਂ ਚੱਲਦਾ ਹੈ, ਹਾਂਜੀ। ਕੱਲ੍ਹ ਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਮੇਰੇ ਪਰ ਕਿਹੋ ਜਿਹਾ ਆਉਣਾ ਹੈ।
ਸਹੀ ਗੱਲ ਹੈ, ਸਹੀ ਗੱਲ।
ਕਿਆ ਪਤਾ ਮੈਨੂੰ ਜਾ ਕੇ ਉੱਥੇ ਹੀ ਬੈਠਣਾ ਪੈਣਾ, ਕਿਆ ਪਤਾ। ਨਹੀਂ, ਵੈਸੇ ਗੱਲ ਕਰਦੇ ਆ ਵੀ ਆਪਾਂ ਕੱਲ੍ਹ ਦਾ ਨਹੀਂ, ਹੁਣ ਦਾ ਵੀ ਵਿਸ਼ਵਾਸ ਨਹੀਂ ਆਪਾਂ ਕਰ ਸਕਦੇ ਸਮੇਂ ਦਾ।
ਇਹ ਤਾਂ ਪੈਰ ਚੱਕਣ ਦਾ ਵੀ ਇੱਥੇ
ਚੱਕਰ ਨਾ, ਬਿਲਕੁਲ ਬੈਠਣ ਦਾ ਵਸਾਹ ਨਹੀਂ। ਤੇ ਕਹਿਣ ਦਾ ਮਤਲਬ ਬੰਦਾ ਬਸ ਜਿਹੜਾ ਆਸਾਨ ਆ ਨਾ ਵੀ ਉਹ ਯਾਦ ਰੱਖੇ।
ਮਿਲਦਾ ਜੁਲਦਾ ਰਹੇ।
ਭੁੱਲ ਜਾ, ਭੁੱਲੇ ਨਾ, ਮੂੰਹ ਦੇ ਵਿੱਚ ਦੇਖ ਉਹਨੇ ਕਿਆ ਪਾਇਆ।
ਮੈਨੂੰ ਆਪ ਕਹਿੰਦਾ
ਆਹੀ ਲੈ ਲੈ, ਇਹਨੂੰ ਨਾ ਅੱਜ ਜ਼ੁਕਾਮ ਹੋ ਗਿਆ, ਜਿੱਦਾਂ ਵੀ ਇਹਦੇ ਦੰਦੀਆਂ ਰੱਖੀਆਂ ਹੋਈਆਂ ਨੇ, ਥੋੜਾ ਸਿਰ ਦਰਦ, ਬੁਖਾਰ ਲੈਣਾ। ਤੇ ਮੰਮੀ ਨੇ ਭਾਈ ਦੇ ਦਿੱਤੇ ਪੈਸੇ।
ਕਾਹਦੇ?
ਕੱਪੜੇ ਨੂੰ ਆਪਾਂ ਲੈ ਕੇ ਆਏ ਜਿਹੜੇ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਜੀ, ਮੰਮੀ ਨੇ ਪੈਸੇ ਦੇ ਦਿੱਤੇ, ਕਿਉਂ ਦਿੱਤੇ? ਵੀ ਜਿਹੜੇ ਕੱਪੜੇ ਵੀ ਇਹਨਾਂ ਦੇ ਛੋਟੇ ਬੜੇ ਹੋ ਜਾਂਦੇ। ਅੱਗੇ ਮੰਮੀ ਲੈ ਕੇ ਆਈ ਮਨਿੰਦਰ ਦੀ ਲੋਅਰ ਕਿੱਡੀ ਬੜੀ ਸੀ। ਫਿਰ ਅਸੀਂ ਚਮਕੌਰ ਜਾਏ, ਅਸੀਂ ਆਪਣੇ ਮਨਪਸੰਦ ਦੇ ਕੱਪੜੇ ਤੁਹਾਨੂੰ ਉਹ ਵੀ ਦਿਖਾਉਣੀ ਆ। ਹਾਂ, ਕਾਕਾ, ਕਾਕਾ, ਕਾਕਾ ਲੈ ਕੇ ਆਉਂਦਾ।
ਕਿਆ ਦੇਣਾ, ਕਿਆ ਦੇਣਾ, ਕਿਆ ਦੇਣਾ? ਲੈ।
ਆ ਦਿਖਾ ਦੋ ਕੱਢ ਕੇ। ਆਹ ਦੋ ਡੱਬੇ ਮਠਿਆਈ ਦੇ।
ਮਠਿਆਈ ਤਾਂ ਦਿਖਾ ਦੇ ਕਿਹੜੀ ਕਿਹੜੀ ਆਈ ਆ, ਇਹ ਵੀ ਦਿਖਾ ਭਾਈ, ਕਿਆ ਪਤਾ ਕੱਢ ਕੇ ਖਾਣੀ ਹੋਵੇ ਜੀ।
ਇੱਕ ਮਨਿੰਦਰ ਦੀ ਫੇਵਰੇਟ ਆ ਜੀ, ਇਹ ਸਵੇਰੇ ਮੱਥਾ ਟੇਕਣਾ।
ਲਓ ਜੀ। ਅੱਛਾ, ਹਾਂ, ਹਾਂ।
ਇਹ ਸੂਟ ਅੰਗਦ ਦਾ।
ਅੱਛਾ, ਇਹ ਮੇਰਾ ਵੀ ਤਾਂ ਲੈ ਕੇ ਆਏ ਹੋਣੇ ਕੋਈ।
ਮੈਨੂੰ ਵੀ ਨਹੀਂ, ਇਹ ਤਾਂ ਨਿਆਣਿਆਂ ਨੂੰ ਹੀ ਹੁੰਦੇ ਆ। ਇਹ ਨਿਆਣੇ
ਜਵਾਈ ਨੂੰ ਵੀ ਦੇ ਸਕਦੇ ਆ, ਇਹੋ ਜਿਹੀ ਗੱਲਾਂ ਹੁੰਦੀਆਂ।
ਪਰ ਨਿਆਣਿਆਂ ਦੇ ਆਪਾਂ ਕਿਹੜਾ ਲੈ ਕੇ ਗਏ ਆ?
ਚੱਲ ਆਪਾਂ ਨੂੰ ਵੀ ਹੁੰਦਾ ਹੀ ਆ।
ਓਏ ਮੇਰੀ, ਉਹ ਕੀੜੀਆਂ ਚੜ ਗਈਆਂ।
ਕੀੜੀਆਂ ਚੜ ਗਈਆਂ ਪੁੱਤ, ਉਹ ਉੱਥੇ ਰੱਖਣ ਕਰਕੇ ਕੰਧ ਤੋਂ ਨਿਕਲ
ਕੰਧ ਪਰ ਰੱਖਿਆ। ਅੱਛਾ, ਹਾਂ, ਹਾਂ, ਆਹ ਦੇਖੋ ਜੀ। ਤੇ ਆਹ ਲਿਆਂਦੇ ਅੰਗਦ ਦੇ ਕੱਪੜੇ। ਤੇ ਇੱਧਰ ਮਨਿੰਦਰ ਦੇ।
ਇਹ ਮੇਰੇ ਹੋਣਗੇ। ਹਾਂ।
ਅੰਗਦ ਦੇ ਦੋ ਸੂਟ ਨੇ।
ਇੱਕ ਆਹ, ਇੱਕ ਆਹ ਨਿੱਕਰ, ਤੇ ਇੱਕ ਆਹ। ਇਹ ਹੈਗੇ ਆ ਜੀ ਅੰਗਦ ਦੇ।
ਦੰਦੀ।
ਤੇ ਆਹ ਮਨਿੰਦਰ, ਇੱਕ ਆਹ ਤੇ ਇੱਕ ਆਹ, ਇਹ ਆਪਣੀ ਲੈ ਕੇ ਆਏ ਚੁਆਇਸ। ਹਾਂ।
ਇਹ ਖਾਣ ਨੂੰ ਮੰਗਦੇ ਆ। ਆਹ ਮਨਿੰਦਰ ਦੇ ਫੇਵਰੇਟ ਨੇ।
ਓ, ਦਿਓ।
ਨਹੀਂ ਪੁੱਤ, ਕੱਲ ਨੂੰ ਮੱਥਾ ਟੇਕਣਾ।
ਮੱਥਾ ਟੇਕਣਾ।
ਆਪਣੇ ਨਹੀਂ ਪੁੱਤ, ਆਪਣੇ ਨਹੀਂ ਜੂਠਾ ਕਰਦੇ, ਆਪਣੇ ਤਾਂ ਜੇ ਕੋਈ ਆਉਂਦਾ ਨਾ ਸਾਡੇ ਵੀ ਏਦਾਂ ਹੀ ਕਰਦੇ ਵੀ ਆਪਾਂ ਉਹ ਭਰਦੇ
ਹਾਲਾ ਨੂੰ ਕਿਆ ਕਹਿਣਾ ਹੈ? ਕਿਆ ਕਾ ਕਹਿਣਾ ਹੈ?
ਕਹਿਣਾ ਹੈ? ਮਿੱਠਾ ਨਹੀਂ ਦੇਣਾ। ਮਿੱਠਾ ਨਹੀਂ ਦੇਣਾ।
ਕਾ, ਕਾ, ਕਾ।
ਮਿੱਠਾ ਨਹੀਂ ਦੇਣਾ।
ਤੇ ਇੱਧਰ ਆਏ ਲਿਆਂਦੇ ਆ ਜੀ ਸੇਬ।
ਕੇਲੇ।
ਪਰਮਾਤਮਾ ਭਾਈ ਦੇਖੋ ਚੜ੍ਹਦੀ ਕਲਾ ਚ ਰੱਖੇ। ਪਿੱਛੇ ਕੇਲੇ ਪਏ ਨੇ ਤੇਰੇ। ਆ ਆਈ ਕੇਲੇ ਦਰਜਨ।
ਆ ਜਾ।
ਤੇ ਚਲੋ, ਦੇਖੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਵੀ ਜਿੱਦਾਂ ਚਰਨਜੀਤ ਕਹਿੰਦੇ ਵੀ ਕੋਈ ਲੈਣ ਦੇਣ ਦੀ ਗੱਲ ਨਹੀਂ ਹੁੰਦੀ ਹੁੰਦੀ। ਇੱਕ ਇਹ ਜਿਹੜਾ ਪਿਆਰ, ਦੂਜਾ ਫਰਜ਼। ਫਰਜ਼ ਆ ਜਿਹੜਾ ਸਾਡੇ ਇਹ ਰੀਤੀ ਰਿਵਾਜ ਆ, ਉਹ ਨਿਭਾਉਣੇ ਪੈਂਦੇ ਆ, ਚਾਹੇ ਥੋੜਾ ਚਾਹੇ ਬਹੁਤਾ, ਕਿ ਨਹੀਂ? ਤੇ ਬਾਕੀ ਭਾਈ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।
ਚਲੋ ਭਾਈ ਦਾ ਵੀ ਧੰਨਵਾਦ, ਮੰਮੀ ਦਾ ਵੀ ਧੰਨਵਾਦ, ਜਿਹੜੀ ਟਾਈਮ ਟੂ ਟਾਈਮ ਕੱਢ ਕੇ ਆਏ।
ਬਿਲਕੁਲ। ਕੱਲ੍ਹ ਨੂੰ ਚੱਕਰੀਆਂ ਕਈ ਪਾਸੇ ਅੱਜ ਮਨਾ ਲੈਣੀਆਂ।
ਹਾਂਜੀ, ਹਾਂਜੀ, ਹੁਣ ਆਪਾਂ ਨੇ ਤਾਂ ਕੱਲ ਨੂੰ
ਸਮਝ ਨਹੀਂ ਲੱਗਦੀ ਹੈਗੀ ਤਿਉਹਾਰਾਂ ਦੀ ਹੁਣ।
ਇਹਨਾਂ ਦੇ ਵੀ ਦੋ ਵਾਰੀ ਹੋ ਗਈਆਂ। ਇਹਨਾਂ ਨੇ ਅੱਧੇ ਨੇ ਅੱਜ ਰੱਖ ਲਈਆਂ, ਅੱਧੇ ਨੇ ਕੱਲ ਨੂੰ।
ਲੈ, ਸਮਝ ਨਹੀਂ ਲੱਗਦੀ ਤਿਉਹਾਰਾਂ ਦੀ ਵੀ ਅਸਲੀ ਚੱਕਰੀਆਂ ਹੈ ਕਾ। ਤੁਸੀਂ ਸਾਨੂੰ ਜ਼ਰੂਰ ਦੱਸਿਓ, ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਵੀਡੀਓ ਦੇਖਦੇ ਆ, ਵੀ ਚੱਕਰੀਆਂ ਅੱਜ ਆ ਜੀ ਕੱਲ ਨੂੰ ਆ।
ਹਾਂ, ਐਵੇਂ ਰੌਲਾ ਜਿਹਾ ਪੈਂਦਾ।
ਰੌਲਾ ਜਿਹਾ ਪਈ ਜਾਂਦਾ, ਹੁਣ ਸਮਝ ਨਹੀਂ ਲੱਗਦੀ।
ਕੱਪੜੇ ਉਹਦੇ ਵਿੱਚ ਪਾਈ, ਥੱਲੇ ਵੀ ਰੱਖੀ ਜਾਂਦੇ, ਵਿੱਚੇ ਪਾ ਦੋ।
ਦੇਖੋ ਪਾਉਣਾ।
ਪਹਿਲੇ ਕੱਲ
ਇਹਦੇ ਵਿੱਚ ਪਏ ਡੱਬੇ।
ਲੈ, ਇਹ ਨਾ, ਇਹ ਦੰਦੀਆਂ ਹੀ ਕੱਢੀਆਂ।
ਲੈ, ਹਾੜ ਕਰਦਾ।
ਹਾਂ, ਆਹ ਹੋਈ ਜਾਂਦਾ ਇਹਨੂੰ।
ਹਾੜ ਕਰਦਾ।
ਭੁੱਖਾ ਵੀ ਥੋੜਾ ਜਿਹਾ। ਤੇ ਬਾਕੀ ਸ਼ਾਮ ਦਾ ਕਿਆ ਪ੍ਰੋਗਰਾਮ ਹੈ ਤੇਰਾ?
ਸ਼ਾਮ ਦਾ ਕਾਹਦਾ?
ਜਾਣਾ ਤਾਂ ਚਮਕੌਰ ਨੂੰ ਕੋਈ, ਨਾਲੇ ਕਹੀਂ ਸਮਾਨ ਸਮੂਨ ਲੈ ਕੇ ਆਉਣਾ।
ਹਾਂ, ਜਾਣਾ ਸ਼ਾਮ ਨੂੰ ਤਾਂ ਸਮਾਨ ਲੈ ਕੇ ਆਉਣਾ ਮੈਂ, ਚੱਕਰਿਆ ਲੈ ਕੇ ਆਉਣਾ, ਉਹ ਵਰਤਾਂ ਨੂੰ ਜਿਹੜੀਆਂ ਹੁੰਦੀਆਂ ਸੇਵੀਆਂ ਜਿਹੀ ਉਹ ਲੈ ਕੇ ਆਉਣੀਆਂ ਜੀ।
ਕਿਆ ਕਿਆ ਉਹ ਲੈ ਕੇ ਆਉਣਾ।
ਤੇ ਫਲ ਫਰੂਟ ਤਾਂ ਹੈਗੇ ਹੁਣ ਇੰਨਾ ਕਿਆ ਕਰਨ, ਮਿੱਠਾ ਵੀ ਨਹੀਂ ਕੋਈ ਇੰਨਾ ਖਾਂਦਾ ਹੈ।
ਹਾਂ,
ਬਾਕੀ ਪਕਾ ਵੀ ਲੈਣਾ, ਫਿਰ ਉਹ ਵੀ ਮਿੱਠਾ ਹੋ ਜਾਣਾ, ਇੰਨਾ ਕਿਆ ਕਰਨਾ ਹਨਾ।
ਚਲੋ ਜਿੰਨਾ ਕੁ ਚਾਹੀਦਾ ਸਮਾਨ। ਕੱਲ ਗੁਲਗੁਲੇ ਕਚੌਰੀ ਬਣਨੇ ਆ।
ਬਸ ਹੋਰ ਗੁਲਗੁਲੇ ਕਚੌਰੀਆਂ ਪਤਾ ਕਹਿੰਦੇ ਉਹ ਵੀ ਮਿੱਠਾ ਇੰਨਾ ਖਾ ਵੀ ਨਹੀਂ ਹੁੰਦਾ ਹੈਗਾ।
ਅੱਛਾ, ਕੱਲ ਗੁਲਗੁਲੇ ਕਚੌਰੀ ਬਣਨਗੇ,
ਵਿੱਚ ਜੋ ਮਿੱਠਾ ਹੈ ਵਿੱਚ ਮਿੱਠਾ ਪਾ ਦੀ, ਵਿੱਚ ਫਲ ਪਾ ਦੀ, ਭਰ ਦੇ ਚੱਕਰ।
ਹਾਂ, ਗੁਲਗੁਲੇ
ਗੁਲਗੁਲੇ ਕਚੌਰੀ ਨਾਲ ਭਰ ਜੂਗੇ।
ਹਾਂ, ਵਿੱਚ ਵਿੱਚ ਫਲ ਪਾ ਦਿੰਦੇ ਨੇ, ਵਿੱਚ ਆ ਹੁੰਦਾ।
ਪਾ ਲੈਂਦੇ ਨੇ। ਹਾਂ, ਲੈ।
ਸ਼ਾਮ ਦਾ ਜਿਹੜਾ ਪ੍ਰੋਗਰਾਮ ਆਪਾਂ ਹੁਣ ਤੁਹਾਨੂੰ ਇਹੀ ਬਲੌਗ ਦੇ ਵਿੱਚ ਦਿਖਾਵਾਂਗੇ, ਕਿਹੜਾ ਕਿਹੜਾ ਸਮਾਨ ਸਾਡਾ ਆਉਣਾ ਹੈ ਵਰਤ ਵਾਸਤੇ, ਕਿਹੜਾ ਨਹੀਂ, ਹੈ ਨਾ। ਉਹ ਸ਼ਾਮ ਨੂੰ ਆਪਾਂ ਤੁਹਾਨੂੰ ਨਾਲ ਦੀਆਂ ਦਿਖਾਵਾਂਗੇ। ਤੇ ਮਾਤਾ ਦਾ ਵੀ ਧੰਨਵਾਦ, ਇਹ ਵਿਚਾਰੀ ਪਹੁੰਚੀ ਔਖੀ ਸੌਖੀ, ਬਿਮਾਰ ਬੈਠੀ ਆ। ਮੈਂ ਤਾਂ ਚਰਨਜੀਤ ਨੂੰ ਕਿਹਾ ਤਾਂ ਵੀ ਚਰਨਜੀਤ ਮਾਤਾ ਨੂੰ ਫੋਨ ਕਰਦੇ ਵੀ ਆਉਣ ਦੀ ਕੋਈ ਗੱਲ ਨਹੀਂ ਹੈ, ਵੀ ਦੇਖ ਜੇ ਬੰਦਾ ਠੀਕ ਠਾਕ ਆ ਤਾਂ ਚੰਗੇ ਲੱਗਦੇ ਆ ਤਿਉਹਾਰ।
ਇਹ ਤਾਂ ਮੈਨੂੰ ਖੀਂਦੇ ਸੀ ਜੀ ਵੀ ਇਹ ਕੋਈ ਚੀਜ਼ ਦੀ ਲੋੜ ਨਹੀਂ, ਕੋਈ ਨਾ ਵੀ ਚੱਕਰੇ ਚੱਕਰੇ ਨੇ, ਵੀ ਕੋਈ ਗੱਲ ਨਹੀਂ, ਸਾਨੂੰ ਪਤਾ ਹੀ ਉਹਨਾਂ ਦੇ ਘਰ ਦਾ। ਮੈਂ ਕਿਹਾ ਨਹੀਂ, ਵੀ ਜਿੰਨੇ ਕੁ ਜੋਗੇ ਹੁੰਦੇ ਉਹਨਾਂ ਦਾ ਤਾਂ ਫਰਜ਼ ਤਾਂ ਨਿਭਾਉਣੇ ਹੀ ਪੈਂਦੇ, ਅਸੀਂ ਵੀ ਨਿਭਾਉਂਦੇ ਤਾਂ ਸਾਨੂੰ ਵੀ ਨਿਭਾਉਣੇ ਪੈਂਦੇ ਨੇ ਹਨਾ। ਨਾਲ ਪਹਿਲੇ ਹੀ ਹੈ, ਚਲੋ ਜੇ ਵੀ ਹੁਣ ਮਨਿੰਦਰ ਦੀ ਨੌਵੀਂ ਦੀ ਫਿਰ ਕੋਈ ਚੱਲ ਚੱਕਰ ਨਹੀਂ ਸੀ, ਵੀ ਪਹਿਲੇ ਨਿਆਣੇ ਵਾਰ ਤਾਂ ਹੁਣ ਮੈਨੂੰ ਵੀ ਹੁੰਦਾ ਵੀ ਮੇਰੇ ਕੋਈ ਘਰ ਚ।
ਪਰ ਮੈਂ ਇੱਕ ਗੱਲ ਕਹਿਣ ਲੱਗਿਆ ਵੀ ਮੈਂ ਜਦ ਵੀ ਦੇਖਿਆ, ਮੰਨ ਲਓ ਕੋਈ ਤਿਉਹਾਰ ਲਾ ਲਓ, ਕੋਈ ਵੀ ਕੋਈ ਤਿਉਹਾਰ ਹੋਵੇ, ਕੋਈ ਪ੍ਰੋਗਰਾਮ ਹੋਵੇ, ਸਭ ਤੋਂ ਪਹਿਲਾਂ ਮਨਿੰਦਰ ਪਹਿਲਾਂ ਤਾਂ, ਫਿਰ ਚਰਨਜੀਤ ਸੀ, ਹੁਣ ਅੰਗਦ ਹੋ ਗਿਆ, ਹੁਣ ਇਹ ਤਿੰਨੇ ਹੋ ਗਏ। ਮੈਨੂੰ ਤਾਂ ਜੀ ਭੁੱਲ ਜਾਂਦੇ ਆ।
ਫੇਰ ਹੀ ਵਾਰੀ ਕਰ।
ਆਹੋ।
ਹੁਣ ਭਾਈ ਮੰਮੀ ਮੇਰੀ ਗੱਲ ਸੁਣ ਲੈ, ਸਵਾ ਨੂੰ ਏੜ ਗੇੜ ਚ ਤੇਰੇ ਜਮਾਈ ਦਾ ਉਹ ਹੁੰਦਾ ਹੈ ਜਨਮ ਦਿਨ, ਆਪਾਂ ਮਨਾਉਂਦੇ ਨਹੀਂ, ਆਪਾਂ ਮਨਾਉਂਦੇ ਨਵੇਂ ਸਾਲ ਨੂੰ। ਹੁਣ ਸਭ ਨੂੰ ਭੁੱਲ ਜੀ, ਤੇਰੇ ਜਮਾਈ ਨੂੰ ਯਾਦ ਰੱਖੀ।
ਮੇਰੀ ਵਾਰ ਨੂੰ ਤਾਂ ਇਹ ਪਤਾ ਨਹੀਂ ਪੈਸੇ ਮੁੱਕ ਜਾਂਦੇ ਆ, ਪਤਾ ਨਹੀਂ ਭਾਈ ਮੈਨੂੰ ਕੋਈ ਟਾਈਮ ਹੀ ਨਹੀਂ ਮਿਲਦਾ।
ਜ਼ਿਆਦਾ ਪੈਸੇ ਲੱਗਦੇ ਤਾਂ ਉਹਦੇ ਤਾਰੀ ਦੇ ਗਿਆ।
ਹਾਂ, ਚੱਕਰ ਇਹ ਆ ਭਾਈ ਜ਼ਿਆਦਾ ਪੈਸੇ ਲੱਗ ਜਾਂਦੇ ਆ।
ਚੱਲ
ਚਲੋ
ਹਜ਼ਾਰ ਦਾ ਹੀ 1500 ਦਿੱਤਾ ਮੈਂ ਕਿਹਾ ਜਾਂਦਾ ਬੜੀ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਮਜ਼ਾਕ ਕਰਦਾ ਵੀ।
ਰਾਜੀ ਰੱਖਿਓ ਬੜਾ।
ਹਾਂ ਬਿਲਕੁਲ, ਪਰਮਾਤਮਾ ਰਾਜੀ ਰੱਖੇ,
ਆਦੇ ਤੁਸੀਂ ਰਹੋ ਆਪਣੇ ਘਰ ਚ ਬਸ।
ਹੱਸਦੇ ਵਸਦੇ ਘਰ ਚੰਗੇ ਲੱਗਦੇ ਆ। ਤੇ ਹੁਣ ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਸ਼ਾਮ ਨੂੰ ਤੇ ਬਣਾਵਾਂਗੇ ਵੀਡੀਓ ਸ਼੍ਰੀ ਚਮਕੌਰ ਸਾਹਿਬ ਜਾ ਕੇ ਸ਼ਾਮ ਦਾ ਪ੍ਰੋਗਰਾਮ ਕਿਆ ਕਿਆ ਹੈ। ਲਓ ਜੀ, ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ। ਤੇ ਜਿਹੜਾ ਸਮਾਨ ਲੈਣ ਵਾਸਤੇ ਜਿਵੇਂ ਚੱਕਰੇ ਆ ਜੀ, ਕੱਲ੍ਹ ਨੂੰ ਕਈ ਪਾਸੇ ਅੱਜ ਵੀ ਮਨਾਉਣੇ ਆ ਤੇ ਕੱਲ੍ਹ ਨੂੰ ਵੀ ਮਨਾਏ ਜਾਣੇ। ਸਾਡੇ ਤਾਂ ਬਾਈ ਕੱਲ੍ਹ ਨੂੰ ਮਨਾਉਣੇ ਆ, ਹਨਾ? ਹੈ ਕਿਆ ਕਹਿੰਦੇ ਆ, ਕਈ ਪਾਸੇ ਤਾਂ ਅੱਜ ਵੀ ਮਨਾ ਹੋ ਗਿਆ, ਭੱਜ ਲੈਣਾ ਅਗਲਾ।
ਚੱਲ ਕੋਈ ਨਾ, ਫਿਰ ਕੀ ਹੁੰਦਾ, ਹੁਣ ਦੋ ਦੋ ਹੋ ਗਈਆਂ, ਕੋਈ ਚੱਕਰ ਨਹੀਂ।
ਹਾਂ,
ਹਾਂ, ਹੁਣ ਜਿਹੜੇ ਟਾਈਮ ਮਾਤਾ ਨੇ ਕਹਿਣਾ ਉਹੀ ਟਾਈਮ ਮਨਾਉਣਾ।
ਉਹੀ ਟਾਈਮ ਮਨਾਉਣੇ ਆ ਜਿਹੜੇ ਹੁਣ ਟਾਈਮ ਭਾਈ ਮਾਤਾ ਨੇ ਕਹਿਣਾ। ਤੇ ਲਓ ਜੀ, ਆਏ ਆ ਚੱਕਰੇ ਦੇਖ ਲੈ ਹੈ, ਅੱਗੇ ਪਿੰਡਾਂ ਦੇ ਵਿੱਚ ਆਹੀ ਚੀਜ਼ਾਂ, ਆਹ ਚੀਜ਼ ਆਉਂਦੀ ਹੁੰਦੀ ਸੀ, ਹੈਂ? ਵੀ ਬਸ ਚੀਜ਼ ਇਹ ਵੀ ਇਹੀ ਆ ਵੀ ਬਸ ਡੈਕੋਰੇਸ਼ਨ ਹੋ ਗਈ।
ਮਿਹਨਤ ਹੋ ਗਈ ਥੋੜੀ ਜਿਹੀ।
ਮਿਹਨਤ ਹੋ ਗਈ, ਡੈਕੋਰੇਸ਼ਨਾਂ ਹੋ ਗਈਆਂ, ਚੀਜ਼ ਸੇਮ ਆ ਕਿ ਨਹੀਂ? ਤੇ ਪਹੁੰਚੇ ਆ ਜੀ ਆਪਾਂ ਜਗਦੇਵ ਕਰਿਆਨਾ ਸਟੋਰ ਸ਼੍ਰੀ ਚਮਕੌਰ ਸਾਹਿਬ। ਤੇ ਜਿਹੜਾ ਇਹਨਾਂ ਦਾ ਸਮਾਨ ਦੀਵਾਲੀ ਦਾ ਵੀ ਬਹੁਤ, ਜਿਵੇਂ ਹੁਣ ਦੀਵੇ ਦੂਵੇ ਹੋ ਗਏ, ਹੋਰ ਵੀ ਇਹਨਾਂ ਨੇ ਹੱਟੀਆਂ ਹੁੱਟੀਆਂ ਲਾਉਣੀਆਂ, ਹਨਾ। ਹਾਂ, ਕਿਆ ਹੋਇਆ? ਕਿਆ ਹੈ? ਕਿਆ ਲੈਣਾ ਹੈ? ਹਾਂਜੀ ਜਨਾਬ, ਬੜੇ ਬਿਜੀ ਚੱਲਦੇ ਆ ਅੱਜ ਕੱਲ੍ਹ।
ਬਸ ਤੁਹਾਨੂੰ ਪਤਾ ਤਿਉਹਾਰਾਂ ਦਾ ਟਾਈਮ ਆ ਜੀ।
ਹਾਂ, ਤਿਉਹਾਰਾਂ ਦਾ ਸਮਾਂ ਚੱਲਦਾ, ਸਹੀ ਗੱਲ ਆ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਲੈ, ਅੱਛਾ, ਆਹ ਵੀ ਡੈਕੋਰੇਸ਼ਨ ਤੇ ਦੀਵੇ ਦੂਵੇ ਬਣਾਏ ਹੋਏ ਆ।
ਹਾਂਜੀ, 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 ਸਾਰਾ ਸਮਾਨ ਹੈ।
ਬਾਤ ਹੈ।
ਆ ਚੱਲਦਾ।
ਇਹ ਪਾਣੀ ਪਾ ਕੇ ਚੱਲਦੇ ਆ, ਇਹ ਕਿਤੇ ਉਹੀ ਥੋੜੀ ਚੱਲਦੇ ਆ ਇਹ। ਇਹ ਮੋਮਬੱਤੀ ਨਾਲ ਚੱਲਦੇ ਆ। ਇਹ ਮੋਮਬੱਤੀ ਕਿਹੜੀ ਆ ਇਹ?
ਦੇਖੋ ਜੀ, ਮੋਮਬੱਤੀ ਹੈ।
ਹਾਂ।
ਤੁਸੀਂ ਹੱਥ 'ਚ ਫੜ ਕੇ ਚਲਾਓ, ਜਿੱਦਾਂ ਮਰਜ਼ੀ ਚਲਾਓ, ਕਿਸੇ ਦਾ ਹੱਥ ਨਹੀਂ ਜਲੂਗਾ।
ਇਹ ਲੈ, ਮੈਂ ਤਾਂ ਸੱਚੀ ਗੱਲ ਦੱਸਾਂ, ਮੈਂ ਓਰੀਜਨਲ ਸਮਝਿਆ। ਮੈਂ ਕਹਿੰਦਾ ਓਰੀਜਨਲ ਕਾਹਤੇ ਲਾਈਆਂ ਹੋਈਆਂ, ਮੈਂ ਤਾਂ ਹੈ ਸਮਝਿਆ। ਹਾਂ, ਤੂੰ ਕਿੱਥੇ ਚੱਲਿਆ? ਲੈ। ਹਾਂ, ਦੇਖ ਲੈ ਵੀ।
ਤੇਲ ਦਾ ਨਾ ਕਹਿੰਦੇ ਕਿ ਉਹ ਸ਼ਗਨ।
ਸ਼ਗਨ ਹੁੰਦਾ, ਪਰ ਅੱਜ ਸ਼ਗਨ ਹੁੰਦਾ, ਪਰ ਅੱਜ ਕੱਲ੍ਹ ਜਿਹੜੀਆਂ ਆਹ ਚੀਜ਼ਾਂ ਦੇਖ ਲੈ ਲੈ।
ਸ਼ਗਨ 14 ਸਾਲ ਦਾ ਬਨਵਾਸ ਕੱਟਿਆ ਤੇ ਉਹਦੇ ਬਾਅਦ ਚਾਨਣ ਕਰਿਆ, ਹਨੇਰੇ ਖਤਮ ਕਰਿਆ, ਚਾਨਣ ਆਇਆ।
ਓਏ,
ਚਾਨਣ ਆਇਆ ਤਾਂ।
ਆ ਦੇਖੋ।
ਤੈਨੂੰ ਇਹ ਵੀ ਪਤਾ ਵੀ ਦੀਵਾਲੀ ਉਹਦੇ ਕਰਕੇ ਹੀ ਮਨਾਈ ਜਾਂਦੀ, ਸਿੱਖਾਂ ਦੀ ਦੀਵਾਲੀ ਤੈਨੂੰ ਪਤਾ ਕਾਹਤੇ ਮਨਾਉਂਦੇ ਆ?
ਉਹ ਹੋਏ ਸੀ ਜਿਹੜੇ ਗੁਰੂ ਸਾਹਿਬ ਸੀ, ਕਿਲੇ, ਹਾਂ। ਉਹ ਵੀ ਹੈ ਨਾ ਛੁਡਾਏ ਸੀ ਮਹਾਰਾਜ।
ਹਾਂ, ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਾਜੇ ਛੁਡਵਾਏ ਤੇ, ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਮਨਾਈ ਜਾਂਦੀ ਹੈ ਦੀਵਾਲੀ।
ਸਿੱਖ ਉਹ ਖੁਸ਼ੀ ਕਰਕੇ ਮਨਾਉਂਦੇ ਨੇ, ਜਿਹੜੇ ਹਿੰਦੂ ਨੇ ਉਹ ਬਨਵਾਸ ਕਰਕੇ।
ਹਿੰਦੂ ਭਾਈਚਾਰਾ ਵੀ ਇਹ ਤਿਉਹਾਰ ਆ ਜਿਹੜੇ ਇਕੱਠੇ ਹੋ ਗਏ।
ਪਰ ਕੱਲ ਮੈਨੂੰ ਛੁੱਟੀ ਆ।
ਲੈ, ਹਾਂ, ਕੱਲ ਦੀਵਾਲੀ ਆ। ਚੱਕਰੀ ਓ ਲੈਣੀ ਆ ਹਨਾ।
ਆ ਦੇਖੋ ਜੀ, ਆ ਬਾਦਾ ਆ ਦੇਖੋ, ਆ ਬਟਨ ਲੱਗਿਆ।
ਬਿਲਕੁਲ।
ਕਿਆ ਕਹਿੰਦੇ?
ਅੱਛਾ, ਆਹ ਰੰਗੋਲੀ ਆ। ਆਪਾਂ ਨੂੰ ਕੱਲ੍ਹ ਨੂੰ ਤਾਂ ਲੋੜ ਨਹੀਂ ਹੈ ਨਾ ਇਹ ਚੀਜ਼ਾਂ ਦੀ?
ਨਾ, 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 ਮਾਤਾ ਦੀ ਫੋਟੋ ਲੈਣੀ ਸੀ।
ਅੱਛਾ।
ਇੱਕ ਮੇਥੀ ਦੀ ਡੱਬੀ, ਇੱਕ ਗੁੜ।
ਠੀਕ ਆ, ਲਓ ਜੀ। ਤੇ ਆਹ ਦੀਵੇ ਆ, ਪੂਰਾ ਸੈੱਟ 100 ਰੁਪਏ ਦਾ। ਇਹ ਇੱਕ ਵਿੱਚ ਕਿੰਨੇ? ਛੇ ਦੀਵੇ। ਹੁਣ ਆਪਾਂ ਨੇ ਇਹਦੇ ਤੇ ਮਿਲ ਜਾਣੀਆਂ। ਹਾਂ, ਹਾਂ, ਸਭ ਕੁਝ ਮਿਲ ਜਾਣਾ ਇਹਨਾਂ ਦੇ ਕੋਲ ਤੇ ਵਰਤ ਵੁਰਤ ਰੱਖਣ ਵਾਸਤੇ ਜਿਹੜਾ ਤੁਹਾਨੂੰ ਚਾਹੀਦਾ ਕੁਛ। ਤੇ ਦੱਸੀਂ ਭਾਈ ਇਹਨਾਂ ਦਾ ਮਾੜਾ ਮੋਟਾ ਕਿਆ ਹਿਸਾਬ ਕਿਤਾਬ ਆ?
ਦੀ ਜੋੜੀ ਹੈ, ਇੱਕ 150 ਦੀ ਜੋੜੀ ਹੈ।
150 ਵਾਲੀ ਕਿਹੜੀ ਆ, 120 ਵਾਲੀ ਕਿਹੜੀ ਆ?
ਸਿੰਪਲ ਲੈਣੀ ਹੈ 120 ਦੀ ਹੈ ਜੀ।
ਹਾਂ।
ਕਲਰ ਵਾਲਾ ਲੈਣਾ 150 ਦਾ ਜੀ।
150 ਰੁਪਏ ਦਾ ਮਤਲਬ ਇੱਕ ਇਹ, ਇੱਕ ਛੋਟਾ।
ਇੱਕ ਛੋਟਾ ਜੀ। ਹਾਂ, ਬਸ।
ਜਾਣੀ ਕਿ ਜੋੜਾ ਹੀ ਚੱਲਦਾ ਹੁੰਦਾ ਚਰਨਜੀਤ?
ਹਾਂ, ਹਾਂ, ਵਿੱਚ ਪਾਣੀ ਰੱਖ ਦਿੰਦੇ, ਭਰ ਦੇ।
ਅੱਛਾ, ਦੇਖ ਲੈ ਹੁਣ ਕਿਆ ਕਰਨਾ।
ਲੈ ਲਓ।
ਮੈਨੂੰ ਕਹਿੰਦੀ ਆ ਲੈ ਲਓ।
ਦੱਸੋ ਕਿਹੜਾ ਕਲਰ ਪੈਕ ਕਰ ਦਈਏ ਜੀ?
ਦੇਖ ਲਓ।
ਆਹ।
ਦੱਸ।
ਨਹੀਂ, ਠੀਕ ਆ, ਬਸ ਇਹਨਾਂ ਦੀ ਉਹ ਹੁਣ ਇਹਨਾਂ ਦੀ ਪਸੰਦ ਕਰ ਲਓ।
ਚਲੋ, ਇਹੀ ਲੈਣਾ ਹਰਾ?
ਪਹਿਲਾਂ ਵੀਰ ਨੂੰ ਪੈਕ ਕਰ।
ਠੀਕ ਹੈ, ਦੇ ਦਿਓ ਭਾਈ ਆਹ।
ਕਿਹੜਾ ਦਵਾਂ ਵੀਰੇ? ਪੀਲਾ ਦੇ ਦੇਵਾਂ ਹਰਾ ਜੀ?
ਲੈ ਵੀ ਚਰਨਜੀਤ ਨੇ ਕਰਿਆ, ਮੈਂ ਕਹਿੰਦਾ ਆਹ ਲੈ ਲੈ, ਇਹ ਕਹਿੰਦੀ ਇਹ ਲੈਣਾ ਹੈ। ਤੇ ਬਾਕੀ ਹੁਣ ਅੜ ਗਈ ਆ ਜੀ ਗਰਾਰੀ ਸਾਡੀ। ਹੁਣ ਅਸੀਂ ਬਾਅਦ ਦੇ ਵਿੱਚ ਤੁਹਾਨੂੰ ਦੱਸਣਾ ਹੈ ਵੀ ਲੈ ਦਿੱਤਾ ਕਿਹੜਾ, ਹੁਣ ਵੀਡੀਓ ਵਿੱਚ ਦੱਸਾਂਗੇ। ਆਹ ਵੀ ਲੈਣ ਨੂੰ ਜੀ ਕਰਦਾ ਰੰਗ ਭਾਈ, ਆ ਵੀ ਸੋਹਣਾ ਕਰਿਆ ਹੋਇਆ, ਇਹਦੇ ਵਿੱਚ ਵੀ ਮਿਹਨਤ ਆ, ਇਹ ਪਰ ਵੀ ਆ। ਇਹ ਬਾਈ ਵੀ ਹਰੇ ਪਰੇ ਫਿਰੀ ਜਾਂਦਾ, ਮੈਂ ਪੀਲੇ ਪਰ ਫਿਰੀ ਜਾਂਦਾ। ਚਲੋ ਬਾਕੀ ਹੁਣ ਇਹ ਗਰਾਰੀ ਅੜੀ ਹੋਈ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ ਹੁਣ ਅਸੀਂ। ਲਾ ਵੀ ਰੋਡ ਤੇ ਖਿਡੌਣੇ ਵੀ ਪਏ ਆ। ਹਾਂ, ਕਿਆ ਕਹਿਣਾ ਤੂੰ? ਹਟ ਜਾ। ਉਹ ਯਾਰ, ਉਹ ਸੇਮੀਆਂ ਤਾਂ ਦਿਓ ਮੈਨੂੰ ਯਾਰ, ਜਿਹੜੀ ਵਰਤ ਰੱਖਣ ਵਾਸਤੇ ਹੁੰਦੀ ਆ। ਆ ਮੰਮੀ ਦਿਖਾ ਗਿਆ ਪੁੱਤ ਵੀ ਆਹੀ ਹੁੰਦੀ ਆ। ਮੰਮੀ ਦੇਖੀ ਤਾਂ ਮਾੜਾ ਜਿਹਾ।